ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵੀਰ ਸਿੰਘ। ਅੱਜ ਆਪਾਂ ਖੜੇ ਹਾਂ ਪੰਜਾਬ ਰੋਡਵੇਜ਼ ਜਗਰਾਓਂ ਡੀਪੂ ਦੇ ਦਫ਼ਤਰ ਦੇ ਵਿੱਚ, ਜਿੱਥੇ ਅੱਜ ਸਾਂਝੇ ਫਰੰਟ ਵੱਲੋਂ ਗੇਟ ਰੈਲੀ ਕੀਤੀ ਹੈ। ਗੇਟ ਰੈਲੀ ਦੇ ਵਿੱਚ ਅ, ਦੱਸ ਰਹੇ ਹਾਂ ਕਿ ਬਈ ਉਹਨਾਂ ਨੇ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਮਨੋਰਥ ਹੈ ਜਿਹੜਾ ਉਹਨਾਂ ਦਾ ਲੈ ਕੇ ਗੇਟ ਰੈਲੀਆਂ ਕਰ ਰਹੇ ਆ, ਕਿਉਂ ਕਰ ਰਹੇ ਆ। ਆਪਾਂ ਸਾਰਿਆਂ ਦੇ ਵਿਚਾਰ ਸੁਣਦੇ ਆ, ਸਾਰਿਆਂ ਨਾਲ ਅ, ਗੱਲਾਂ ਬਾਤਾਂ ਕਰਾਂਗੇ ਕੀ ਕਹਿੰਦੇ ਆ।
ਸਰਕਾਰ ਹਾਏ ਹਾਏ, ਵਿੱਤ ਮੰਤਰੀ ਪੰਜਾਬ ਹਾਏ ਹਾਏ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ 'ਚ ਗੁੰਡਾਗਰਦੀ ਫੈਲਾਉਣ ਵਾਲੀ ਸਰਕਾਰ ਹਾਏ ਹਾਏ, ਝੂਠ ਦੀ ਪੰਡ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਿਆਂ ਦੀ ਪੰਡ ਸਰਕਾਰ ਹਾਏ ਹਾਏ, ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀ ਸਾਂਝੀ ਐਕਸ਼ਨ ਕਮੇਟੀ ਤੇ ਪੀਆਰਟੀਸੀ ਦੀ ਸਾਂਝੀ ਐਕਸ਼ਨ ਕਮੇਟੀ ਵੱਲੋਂ ਨਿਸ਼ਚਿਤ ਕੀਤੀ ਗਈ ਸੀ, ਜਿਹੜੀ ਤੇਰਾਂ ਤਰੀਕ ਨੂੰ ਲੁਧਿਆਣੇ ਦੇ ਵਿੱਚ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੇ ਸਮੂਹ ਜਥੇਬੰਦੀਆਂ ਵੱਲੋਂ ਸਾਂਝੀ ਤੌਰ ਤੇ ਇੱਕ ਐਕਸ਼ਨ ਲਿਖਿਆ ਗਿਆ ਇਹ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ। ਜਿਹੜੀ ਸਰਕਾਰ ਤੋਂ ਵੱਡੇ ਬਦਲਾਅ ਦੀ ਉਮੀਦ ਸੀ, ਜਿਸ ਉਮੀਦ ਤੋਂ ਵੱਧ ਕੇ ਵੀ ਲੋਕਾਂ ਨੇ ਪੰਜਾਬ ਨੂੰ ਲੈ ਕੇ ਜਾਊਗੀ, ਪਰ ਸਾਰੀਆਂ ਹੀ ਆਸਾਂ ਤੇ ਹੁਣ ਪਾਣੀ ਫਿਰਦਾ ਨਜ਼ਰ ਆ ਰਿਹਾ। ਕਿਉਂ ਪੰਜਾਬ ਦੇ ਵਿੱਚ ਆਮ ਤੌਰ ਤੇ ਦੇਖਿਆ ਜਾਂਦਾ ਵੀ ਜਿਹੜੀ ਗੁੰਡਾਗਰਦੀ ਸੀ, ਪੁਰਾਣੀਆਂ ਸਰਕਾਰਾਂ ਦੇ ਦੋਸ਼ ਫੜਿਆ ਜਾਂਦਾ ਸੀ ਵੀ ਪੁਰਾਣੀਆਂ ਸਰਕਾਰਾਂ ਕਰਾਉਂਦੀਆਂ ਨੇ, ਪਰ ਹੁਣ ਇਹ ਵੀ ਢਾਈ ਸਾਲ ਬੀਤ ਚੁੱਕੇ ਨੇ, ਇਹ ਕੋਈ ਪੁਰਾਣੀ ਸਰਕਾਰ ਨਹੀਂ ਹੈਗੀ ਜਾਂ ਇਹਦੇ ਜਿਹੜੇ ਲੀਡਰ ਨੇ, ਕੈਬਨਿਟ ਮੰਤਰੀ ਨੇ, ਉਹ ਜਾਣਦੇ ਨਹੀਂ ਹੈਗੇ ਪੰਜਾਬ ਦੇ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਆਮ ਪਬਲਿਕ ਦੇ ਨਾਲ ਨਾਲ ਮੁਲਾਜ਼ਮ ਤਾਂ ਪਹਿਲਾਂ ਹੀ ਪਿੱਟਦੇ ਸੀ ਵੀ ਸਾਡੇ ਹੱਕ ਮਾਰੇ ਜਾ ਰਹੇ ਨੇ। ਸੋ ਇਸੇ ਆਵਾਜ਼ ਨੂੰ ਬੁਲੰਦ ਕਰਨ ਲਈ ਤੇਰਾਂ ਤਰੀਕ ਨੂੰ ਜੋ ਰੈਲੀ ਕੀਤੀ ਜਾਣੀ ਆ, ਉਹਦੀਆਂ ਤਿਆਰੀਆਂ ਨੂੰ ਲੈ ਕੇ ਤੇ ਪੰਜਾਬ ਸਰਕਾਰ ਦੇ ਮਾੜੇ ਕੰਮਾਂ ਨੂੰ ਇੱਥੇ ਉਜਾਗਰ ਕਰਨ ਦੇ ਲਈ ਸਾਰੇ ਜਥੇਬੰਦੀਆਂ ਆਪਾਂ ਗੇਟ ਰੈਲੀ ਕਰ ਰਹੇ ਹਾਂ। ਸੋ ਸਭ ਤੋਂ ਪਹਿਲਾਂ ਮੇਰੀ ਬੇਨਤੀ ਆ ਸੁੱਖੇ ਵੀਰ ਨੂੰ, ਸਰ ਸੁਖਵਿੰਦਰ ਸਿੰਘ।
ਅਤੇ ਪ੍ਰਸ਼ਾਸਨ ਨੇ ਅੱਜ ਤੱਕ ਮੁਲਾਜ਼ਮਾਂ ਨੂੰ ਕੁਝ ਵੀ ਨਹੀਂ ਦਿੱਤਾ ਤੇ ਇਸ ਮਹਿਕਮੇ ਨੂੰ ਬਚਾਉਣ ਲਈ ਸਾਨੂੰ ਲੜਾਈਆਂ ਲੜਨੀਆਂ ਪੈਣੀਆਂ। ਤੇ ਇਸ ਲੜਾਈ ਦੇ ਸ਼ੁਰੂ 'ਚ ਮੈਂ ਇੱਕ ਗੱਲ ਕਹਿਣੀ ਚਾਹਨਾ ਵੀ ਮਹਿਕਮੇ ਨੂੰ ਬਚਾਉਣ ਲਈ ਬੰਦਿਆਂ ਦੀ ਬਹੁਤ ਜ਼ਰੂਰਤ ਆ, ਵਾਪਸ ਹੋਣੇ ਚਾਹੀਦੇ ਆ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਸਾਂਝੀ ਐਕਸ਼ਨ ਕਮੇਟੀ ਨੂੰ ਵੀ ਸਾਡਾ ਮੁੱਦਾ ਪਹਿਲ ਦੇ ਆਧਾਰ ਤੇ ਉਠਾਇਆ ਜਾਵੇ ਤੇ ਕੰਟਰੈਕਟ ਵਰਕਰਾਂ ਨੂੰ ਰੈਗੂਲਰ ਕੀਤਾ ਜਾਵੇ ਅਤੇ ਆਊਟਸੋਰਸ ਵਰਕਰਾਂ ਨੂੰ ਕੰਟਰੈਕਟ ਤੇ ਲਿਆ ਜਾਵੇ, ਜਿਹਦੇ ਨਾਲ ਸਾਡੀਆਂ ਜ਼ਿੰਮੇਵਾਰੀਆਂ ਵਧਣ, ਅਸੀਂ ਰੈਵਨਿਊ ਵਧਾਉਣ ਦੀ ਕੋਸ਼ਿਸ਼ ਕਰੀਏ ਤੇ ਮਹਿਕਮੇ ਨੂੰ।
ਸੋ ਜਿਹੜੀ ਬਦਲਾਅ ਤੇ ਆਪਾਂ ਨਵੀਂ ਸਰਕਾਰ ਲੈ ਕੇ ਆਈ ਸੀ ਵੀ ਮਹਿਕਮਿਆਂ ਨੂੰ ਪ੍ਰਫੁੱਲਤ ਕਰਨਗੇ, ਪਰ ਇਹ ਸਰਕਾਰ ਨਾਕਾਮ ਰਹੀ ਆ। ਆਪਣਾ ਪੰਜਾਬ ਰੋਡ ਦਾ ਅਦਾਰਾ ਜੇ ਆਪਾਂ ਗੱਲ ਕਰੀਏ ਵੀ ਚਾਲੀ ਸਾਲ ਪਹਿਲਾਂ ਚੌਵੀ ਸੌ ਸੱਤ ਬੱਸਾਂ ਦਾ ਫਲੀਟ ਸੀ ਆਪਣੇ ਕੋਲੇ, ਉਦੋਂ ਦੀ ਆਬਾਦੀ ਦੇਖ ਲਓ ਤੇ ਅੱਜ ਦੀ ਆਬਾਦੀ ਦੇਖ ਲਓ। ਚਾਲੀ ਸਾਲ ਬਾਅਦ ਜੇ ਆਪਾਂ ਦੇਖੀਏ, ਜਿਹੜਾ ਫਲੀਟ ਆਪਣਾ ਚੌਵੀ ਸੌ ਤੋਂ ਘਟਾ ਕੇ ਸਾਢੇ ਤੇਰਾਂ ਚੌਦਾਂ ਸੌ ਬੱਸਾਂ ਰਹਿ ਗਈਆਂ, ਉਹਦੇ ਹਿਸਾਬ ਨਾਲ ਦੇਖੀਏ ਤਾਂ ਘੱਟੋ ਘੱਟ ਦਸ ਹਜ਼ਾਰ ਦਾ ਫਲੀਟ ਆਪਣੇ ਚਾਹੀਦਾ। ਬਾਕੀ ਰਹੀ ਗੱਲ ਕੱਚੇ ਕੰਮ ਦੀ, ਜਿਹੜੇ ਪੰਜਾਬ ਰੋਡ ਵਿੱਚ ਕੱਚੇ ਕੰਮ ਦਸ ਬਾਰਾਂ ਸਾਲ ਤੋਂ ਪੰਦਰਾਂ ਸਾਲ ਤੋਂ ਲਗਾਤਾਰ ਕੰਮ ਕਰ ਰਹੇ ਆ, ਇਹ ਝੂਠੇ ਲਾ ਰਹੇ ਆ, ਕੋਈ ਕੰਮ ਪੱਕਾ ਨਹੀਂ ਕਰਿਆ। ਸੋ ਜੇ ਮਹਿਕਮੇ ਦੇ ਵਿੱਚ ਕੱਚੇ ਕੰਮ ਪੱਕੇ ਕੀਤੇ ਜਾਣ ਤਾਂ ਮਹਿਕਮੇ ਦੀ ਉਮਰ ਲੰਬੀ ਹੁੰਦੀ ਆ। ਇਸ ਤੇ ਵੀ ਸਰਕਾਰ ਨੂੰ ਜਿਹੜੇ ਕੱਚੇ ਕੰਮ ਆ ਉਹ ਪੱਕੇ ਕਰਨੇ ਚਾਹੀਦੇ ਆ। ਬਾਕੀ ਜਦੋਂ ਇਹ ਸਰਕਾਰ ਹੋਂਦ 'ਚ ਆਈ ਸੀ, ਉਦੋਂ ਪਹਿਲਾਂ ਚੋਣ ਮੈਨੀਫੈਸਟੋ 'ਚ ਸਾਰੀਆਂ ਮੰਗਾਂ, ਜਿਵੇਂ ਪੁਰਾਣੀ ਪੈਨਸ਼ਨ ਬਹਾਲ ਕਰਨੀ, ਉਹ ਵੀ ਇਹ ਮੰਗਾਂ ਜਿਉਂਦੀਆਂ ਤਿਉਂ ਆ। ਸੋ ਸਰਕਾਰ ਨੂੰ ਇਸ ਤੇ ਗੰਭੀਰ ਹੋਣਾ ਚਾਹੀਦਾ। ਬਾਕੀ ਜੇ ਸਰਕਾਰ ਦੇਖੀਏ, ਜੇ ਮੁਲਾਜ਼ਮ ਇਹ ਪਿੱਛੇ ਤੋਂ ਆਪਣਾ ਚਾਰ ਪੰਜ ਮੀਟਿੰਗਾਂ ਦੇ ਕੇ ਮੀਟਿੰਗਾਂ ਨੂੰ ਭੱਜਦੀ ਰਹੀ ਆ, ਪਰ ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਜੇ ਇਹ ਮੁਲਾਜ਼ਮ ਜਾਂ ਪੈਨਸ਼ਨਰ ਜੇ ਇਹਨੂੰ ਬਾਨਵੇਂ ਸੀਟਾਂ ਦਵਾ ਸਕਦੇ ਆ, ਤਖਤ ਤੇ ਬਹਾ ਸਕਦੇ ਆ ਤੇ ਤਖਤ ਤੋਂ ਲਾਹ ਵੀ ਸਕਦੇ ਆ। ਸੋ ਇਹ ਸਰਕਾਰ ਨੂੰ ਸੋਚ ਲੈਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਸਰਕਾਰ ਨੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਜਾਂ ਪੈਨਸ਼ਨਰਾਂ ਦੀ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਆਹ ਵੀ ਹੁਣ ਤੇਰਾਂ ਤਰੀਕ ਦੀ ਆਪਣੀ ਬਹੁਤ ਵੱਡੀ ਰੈਲੀ ਕਰਨੀ ਹੈ ਲੁਧਿਆਣੇ ਸਾਂਝੀ ਐਕਸ਼ਨ ਕਮੇਟੀ ਵੱਲੋਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਜਿਮਨੀ ਚੋਣਾਂ ਹੋਣੀਆਂ, ਉਹਦੇ 'ਚ ਵੀ ਇਹ ਸਰਕਾਰ ਦਾ ਭਾਂਡਾ ਫੋੜਾਂਗੇ, ਦੱਸਾਂਗੇ ਜੇ ਕਰਤੂਤਾਂ ਵੀ ਬਾਅਦ ਇਹਨਾਂ ਨੇ ਕੀ ਕਰਿਆ। ਝੂਠ ਜ਼ਬਾਨ ਮਾਰ ਮਾਰ ਕੇ ਬਾਹਰਲੇ ਸਟੇਟਾਂ 'ਚ ਝੂਠ ਮਾਰਦੇ ਆ। ਅੱਗਾ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣੇ ਦੇ ਵਿੱਚ ਵੀ ਚੋਣਾਂ ਹੋਣੀਆਂ ਅਕਤੂਬਰ 'ਚ, ਉੱਥੇ ਜਾ ਕੇ ਵੀ ਇਹਨੇ ਝੂਠ ਬੋਲਣਾ, ਪੰਜਾਬ 'ਚ ਮੈਂ ਪੈਨਸ਼ਨ ਬਹਾਲ ਕਰਤੀ, ਮੈਂ ਕੱਚੇ ਮੈਂ ਪੱਕੇ ਕਰਤੇ।
ਪਿਛਲੇ ਸਮੇਂ ਦੌਰਾਨ ਆਪਾਂ ਪੰਜਾਬ ਰੋਡਵੇਜ਼ ਦੀ ਗੱਲ ਹੀ ਕਰ ਲਈਏ, ਇੱਕ ਉੱਨੀ ਸੌ ਨੱਬੇ ਦੇ ਵਿੱਚ ਸ਼ਿਮਲਾ ਸਮਝੌਤਾ ਹੋਇਆ ਸੀ, ਉਹਦੇ ਵਿੱਚ ਬਕਾਇਦਾ ਫੈਸਲਾ ਹੋਇਆ ਸੀ ਵੀ ਮੌਜੂਦਾ ਫਲੀਟ ਪੰਜਾਬ ਰੋਡਵੇਜ਼ ਵਿੱਚ ਚੌਵੀ ਸੌ ਸੱਤ ਬੱਸਾਂ ਦਾ ਜਿਹੜਾ ਪਾਤਾ, ਇਹਨੂੰ ਕਿਸੇ ਵੀ ਸਮੇਂ ਘਟਾਇਆ ਨਹੀਂ ਜਾਊਗਾ। ਪਰ ਆਪਾਂ ਦੇਖਦੇ ਹਾਂ ਮੌਜੂਦਾ ਸਮੇਂ ਦੇ ਵਿੱਚ ਸਾਡਾ ਚੌਵੀ ਸੌ ਸੱਤ ਬੱਸਾਂ ਦਾ ਫਲੀਟ ਵੀ ਨਹੀਂ ਰਿਹਾ, ਉਹਦੇ ਵਿੱਚੋਂ ਘਟ ਕੇ ਪਨਬੱਸ ਬੱਸਾਂ ਪਾਤੀਆਂ ਤੇ ਆਪਣੇ ਆ ਰੋਡਵੇਜ਼ ਦੀਆਂ ਆਪਾਂ ਸਾਥੀ ਦੱਸਦੇ ਹੁੰਦੇ ਆ ਵੀ ਹੁਣ ਦੋ ਸੌ ਤਿੰਨ ਸੌ ਬੱਸਾਂ ਚੱਲਦੀਆਂ, ਇਹ ਇਹਨਾਂ ਹਾਲਤਾਂ 'ਚ ਪਹੁੰਚ ਗਏ ਆ, ਕਿਉਂਕਿ ਹਾਲਤਾਂ ਇੱਥੋਂ ਤੱਕ ਨਿੱਘਰ ਚੁੱਕੀਆਂ ਵੀ ਸਾਡੇ ਵਿੱਚ ਸਰਕਾਰ ਵੰਡੀਆਂ ਪਾ ਦਿੱਤੀਆਂ, ਮਹਿਕਮੇ ਦੇ ਵਿੱਚ ਵਰਗੀਕਰਨ ਵਰਗੀਕਰਨ ਕੀਤਾ, ਕਿਉਂਕਿ ਸਾਡੇ ਵਰਕਸ਼ਾਪ ਦੇ ਵਿੱਚ ਹੀ ਜਿਹੜੀਆਂ ਜਾਂਦੇ ਸੀ ਮਾਲੀ ਵੀ ਭਰਤੀ ਕੀਤੇ ਜਾਂਦੇ ਸੀ, ਸਵੀਪਰ ਵੀ ਭਰਤੀ ਕੀਤੇ ਜਾਂਦੇ ਸੀ, ਪਰ ਇਹਨਾਂ ਦੇ ਵਿੱਚ ਵੀ ਸਵੀਪਰਾਂ ਨੂੰ ਛੱਡ ਕੇ ਉਹਦੇ ਵਿੱਚ ਇੱਕ ਮੁੱਖ ਚੌਕੀਦਾਰ ਹੁੰਦਾ ਸੀ, ਮੁੱਖ ਸੇਵਾਦਾਰ ਹੁੰਦਾ ਸੀ ਤੇ ਮੁੱਖ ਮਾਲੀ ਵੀ ਹੁੰਦਾ ਸੀ। ਉਹ ਸੀਨੀਅਰਟੀ ਪੰਜਾਬ ਪੱਧਰ ਤੇ ਬਣਦੀ ਸੀ। ਉਹ ਜਿਹੜਾ ਮੁੱਖ ਸੇਵਾਦਾਰ ਬਣ ਜਾਂਦਾ ਸੀ ਜਾਂ ਮੁੱਖ ਚੌਕੀਦਾਰ ਬਣ ਜਾਂਦਾ ਸੀ, ਉਹਨਾਂ ਨੂੰ ਉਹ ਅਗਲਾ ਸਿਲੈਕਸ਼ਨ ਆਪਣਾ ਗ੍ਰੇਡ ਉੱਚਾ ਦੇ ਦਿੱਤਾ ਜਾਂਦਾ ਸੀ। ਪਰ ਇਹ ਆਪਾਂ ਇਹਨਾਂ ਨੂੰ ਗੱਲਾਂ ਨੂੰ ਖਤਮ ਹੀ ਕਰ ਚੁੱਕੇ ਆ ਵੀ ਉਹ ਆਪਾਂ ਨੂੰ ਇਹਨਾਂ ਕਾਰਨਾਂ ਕਰਕੇ ਆਪਣੇ ਐਕਸ਼ਨ ਕਮੇਟੀਆਂ ਬਣੀਆਂ ਅਸੀਂ ਸੀਨੀਅਰਟੀਆਂ ਬਣਾਉਣ ਦੀ ਖਾਤਰ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ।
ਸੋ ਵੀਰੋ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਇਸ ਸਰਕਾਰ ਤੇ ਸਾਨੂੰ ਜ਼ਿਆਦਾ ਗਿਲਾ ਇਸ ਕਰਕੇ ਆ ਬਈ ਇਹ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ, ਇਹਨੇ ਸਾਨੂੰ ਆਪਣੇ ਸਾਜ਼ਬਾਜ਼ ਹੀ ਏਡੇ ਏਡੇ ਵੱਡੇ ਦਿਖਾਤੇ ਸੀ, ਸਾਡੇ ਨਾਲ ਵਾਅਦੇ ਹੀ ਇੰਨੇ ਕਰ ਲਏ ਸੀ ਕਿ ਵੀ ਸਾਡੇ ਸਾਰੇ ਮੁਲਾਜ਼ਮਾਂ ਦੇ ਅੱਖਾਂ ਤੇ ਪੱਟੀਆਂ ਬੰਨ੍ਹੀਆਂ ਗਈਆਂ, ਕਿਸੇ ਨੂੰ ਹੋਰ ਚੋਣ ਨਿਸ਼ਾਨ ਦਿਖਿਆ ਹੀ ਨਹੀਂ ਤੇ ਸਾਰੇ ਮੁਲਾਜ਼ਮ ਝਾੜੂ ਝਾੜੂ ਕਰਕੇ ਵੋਟਾਂ ਲਾਈ ਗਏ। ਤੇ ਜਿਵੇਂ ਇੱਕ ਤਰ੍ਹਾਂ ਹੀ ਰਬੜ ਦੀ ਮੋਹਰ ਬਣ ਕੇ ਹੁੰਦੇ ਆ। ਸਰਕਾਰ ਬਣੀ, ਖੁਸ਼ੀਆਂ ਮਨਾਈਆਂ ਗਈਆਂ, ਡੀਪੂਆਂ ਦੇ ਗੇਟਾਂ 'ਤੇ ਲੱਡੂ ਵੰਡੇ ਗਏ ਬਈ ਆਮ ਆਦਮੀ ਸਰਕਾਰ ਆ ਗਈ, ਸਾਡੇ ਜਿਹੜੇ ਕੱਚੇ ਮੁਲਾਜ਼ਮ ਆ ਉਹ ਪੱਕੇ ਹੋ ਜਾਣਗੇ, ਸਾਡੇ ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਦੇ ਭਰਤੀ ਮੁਲਾਜ਼ਮ ਆ ਉਹਨਾਂ ਦੀ ਪੈਨਸ਼ਨ ਲਾਗੂ ਹੋ ਜਾਊਗੀ, ਮੁਲਾਜ਼ਮਾਂ ਦਾ ਡੀਏ ਤੇ ਟੀਏ ਜੋ ਬਕਾਇਆ ਪਿਆ ਉਹ ਮਿਲ ਜੂਗਾ, ਜਿਹੜੀਆਂ ਪ੍ਰਮੋਸ਼ਨਾਂ ਸਮੇਂ ਸਿਰ ਹੋਣਗੀਆਂ। ਕਿਉਂਕਿ ਇਹ ਭੰਤਾ ਜਿਹੜਾ ਕਹਿੰਦਾ ਹੁੰਦਾ ਜੀ ਮੈਂ ਮਾਸਟਰ ਦਾ ਮੁੰਡਾ ਵਾਂ, ਮੈਨੂੰ ਜਿਹੜੀਆਂ ਮੁਲਾਜ਼ਮਾਂ ਦੀਆਂ ਤੰਗੀਆਂ ਤੋਰਸੀਆਂ ਦਾ ਪਤਾ ਵਾ ਵੀ ਮੇਰਾ ਜਿਹੜਾ ਪਿਓ ਇੱਕ ਟੀਚਰ ਸੀ, ਮੁਲਾਜ਼ਮ ਸੀ। ਇਹ ਆਪਦੇ ਆਪ ਨੂੰ ਇਹ ਕਹਿ ਕੇ ਇਹਨੇ ਚਿਹਰਾ ਮੂਹਰੇ ਲਿਆਂਦਾ ਸੀ ਵੀ ਮੈਨੂੰ ਸਾਰੇ ਮੁਲਾਜ਼ਮਾਂ ਦੀਆਂ ਜਿਹੜੀਆਂ ਮਜਬੂਰੀਆਂ ਪਤਾ ਵਾ। ਸੋ ਪਰ ਹੋਇਆ ਕੀ, ਇਹ ਉਦੋਂ ਬਿਲਕੁਲ ਉਲਟ ਚਲਿਆ ਗਿਆ। ਪਹਿਲਾ ਸਾਲ ਤਾਂ ਇਹਨੇ ਇਹ ਕਹਿ ਕੇ ਲੰਘਾਤਾ ਮੈਂ ਦੂਜਿਆਂ ਦਾ ਪਾਇਆ ਗੰਦ ਸਾਫ਼ ਕਰਦਾ, ਪਰ ਹੁਣ ਤਾਂ ਢਾਈ ਸਾਲ ਹੋ ਗਏ ਆ, ਹੁਣ ਤਾਂ ਕੋਈ ਗੰਦ ਸਾਫ਼ ਕਰਨ ਵਾਲੀ ਗੱਲ ਨਹੀਂ ਰਹਿ ਗਈ। ਸੱਤ ਵਾਰ ਇਹ ਮੁਲਾਜ਼ਮਾਂ ਨੂੰ ਮੀਟਿੰਗ ਦਾ ਸਮਾਂ ਦੇ ਕੇ ਮੁੱਕਰ ਚੁੱਕਿਆ ਵਾ। ਸਾਡੇ ਸੀਨੀਅਰ ਲੀਡਰ ਆ, ਕਿਸੇ ਵੀ ਮਹਿਕਮੇ 'ਚ ਆ, ਸਮਾਂ ਦਿੰਦਾ, ਸੱਤ ਵਾਰ ਮੁੱਕਰ ਗਿਆ। ਅੱਠਵੀਂ ਵਾਰ ਮੀਟਿੰਗ ਕਿਹਦੇ ਨਾਲ ਦਿੱਤੀ ਆ? ਉਹਦੇ ਪ੍ਰਮੁੱਖ ਸਕੱਤਰ ਨਾਲ। ਆਪਦੇ ਵੱਲੋਂ ਮੀਟਿੰਗ ਤੋਂ ਹੀ ਭੱਜ ਗਿਆ ਅੱਠਵੀਂ ਵਾਰ ਤੋਂ ਇਹ।
ਜਿਹੜਾ ਇਹ ਕਹਿੰਦਾ ਸੀ ਮੇਰੇ ਰਾਜ ਦੇ ਵਿੱਚ ਕਿਸੇ ਦੀਆਂ ਚੁੰਨੀਆਂ ਨਹੀਂ ਲਹਿਣਗੀਆਂ, ਕਿਸੇ ਦੀਆਂ ਪੱਗਾਂ ਨਹੀਂ ਲੱਥਣਗੀਆਂ, ਇਦੂੰ ਸ਼ਰਮਨਾਕ ਘਟਨਾ ਕੀ ਹੋ ਸਕਦੀ ਆ? ਕੱਲ੍ਹ ਟੀਚਰ ਡੇ ਦੇ ਉੱਤੇ ਸੰਗਰੂਰ ਟੀਚਰਾਂ ਦੇ ਉੱਤੇ ਲਾਠੀਆਂ ਵਰਾਈਆਂ, ਪਾਣੀਆਂ ਦੀਆਂ ਮਸਾਲਾਂ ਵਰਾਈਆਂ, ਉੱਥੇ ਕੁੜੀਆਂ ਦੀਆਂ ਚੁੰਨੀਆਂ ਵੀ ਲਹੀਆਂ ਤੇ ਉੱਥੇ ਬੰਦਿਆਂ ਦੀਆਂ ਪੱਗਾਂ ਵੀ ਲਹੀਆਂ। ਟੀਚਰ ਡੇ ਤੇ ਤੋਹਫਾ ਦਿੱਤਾ ਟੀਚਰਾਂ ਨੂੰ ਇੱਕ, ਜਿਹਦੀ ਕਿ ਸਾਡੀ ਜਿਹੜੀ ਐਕਸ਼ਨ ਕਮੇਟੀ ਆ ਉਹ ਪੁਰਜੋਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਆ ਇਸ ਬੁੱਚੜ ਦੀ ਸਰਕਾਰ ਦੀ, ਵੀ ਜਿਹੜਾ ਕਹਿੰਦਾ ਸੀ ਲੋਕਾਂ ਦੂਜੀਆਂ ਸਰਕਾਰਾਂ ਦੇ ਵਿੱਚ ਜਾ ਕੇ ਟੈਂਕੀਆਂ ਤੋਂ ਲਾਹੁੰਦਾ ਹੁੰਦਾ ਸੀ ਮਾਸਟਰਾਂ ਨੂੰ ਥੱਲੇ, ਤੇ ਇਹ ਆਪਦੀ ਸਰਕਾਰ ਦੇ ਵਿੱਚ ਇਹਨੂੰ ਕੀ ਹੋ ਰਿਹਾ ਉਹਦੇ ਬਾਰੇ ਇਹਨੂੰ ਜਮਾਂ ਹੀ ਯਾਦ ਨਹੀਂ। ਇਹਦੇ ਤੇ ਜਿਹੜਾ ਰਾਜ ਦਾ ਨਸ਼ਾ ਵਾ ਬਿਲਕੁਲ ਇਹਨੂੰ ਅੰਨ੍ਹਾ ਕਰ ਚੁੱਕਿਆ ਵਾ, ਇਹਨੂੰ ਹੁਣ ਕੁਝ ਵੀ ਨਹੀਂ ਦਿਖਦਾ ਉਸ ਪਾਸੇ ਨੂੰ। ਇਹ ਇਸ ਗੂੰਗੀ ਬੋਲੀ ਸਰਕਾਰ ਨੂੰ ਹਿਲਾਉਣ ਲਈ ਸਾਨੂੰ ਵੱਡੇ ਪੱਧਰ ਤੇ ਸੰਘਰਸ਼ਾਂ ਦੀ ਲੋੜ ਆ, ਜੋ ਕਿ ਏਕੇ ਨਾਲ ਹੋ ਸਕਦੇ ਆ। ਜੇ ਆਪਾਂ ਇਕੱਲੇ ਇਕੱਲੇ ਆਪੋ ਆਪਣੀ ਡੁਗਡੁਗੀ ਵਜਾਈ ਗਏ ਤਾਂ ਉਹਦਾ ਕਿਸੇ ਤੇ ਕੋਈ ਅਸਰ ਨਹੀਂ ਹੋਣਾਗਾ। ਜਿਸ ਤਰ੍ਹਾਂ ਹੁਣ ਪੰਜਾਬ ਰੋਡਵੇਜ਼ ਪੀਆਰਟੀਸੀ ਦੀਆਂ ਸਮੂਹ ਜਥੇਬੰਦੀਆਂ ਨੇ ਇਕੱਠ ਕਰਕੇ ਤੇਰਾਂ ਤਰੀਕ ਨੂੰ ਉੱਥੇ ਮੁਜ਼ਾਹਰਾ ਕਰਨਾ ਲੁਧਿਆਣੇ, ਤੇ ਉਸ ਮੁਜ਼ਾਹਰੇ ਦੇ ਵਿੱਚ ਵੀ ਜੇਕਰ ਇਹਦੀਆਂ ਅੱਖਾਂ ਨਾ ਖੁੱਲੀਆਂ ਤਾਂ ਆਉਣ ਵਾਲਾ ਸਮਾਂ ਜਿਹੜੀ ਸਾਡੀ ਐਕਸ਼ਨ ਕਮੇਟੀ ਦੇ ਸੂਝਵਾਨ ਲੀਡਰ ਆ ਉੱਥੇ ਹੋਰ ਸਖਤ ਲਹਿਜੇ ਦੇ ਵਿੱਚ ਹੋਣਗੇ ਤੇ ਇਹਦੀਆਂ ਅੱਖਾਂ ਖੋਲਣਗੇ ਵੀ ਭਗਵੰਤ ਸਿੰਘ, ਜੇ ਸਰਕਾਰ ਪੰਜਾਬ ਦੇ ਸਰਕਾਰੀ ਮੁਲਾਜ਼ਮ ਤੇਰੀ ਸਰਕਾਰ ਬਣਾ ਸਕਦੇ ਆ ਤਾਂ ਤੇਰੀ ਸਰਕਾਰ ਡੇਗ ਵੀ ਸਕਦੇ ਆ। ਇੱਥੇ ਵੱਡਿਆਂ ਵੱਡਿਆਂ ਦੇ ਰਾਜ ਨਹੀਂ ਰਹੇ, ਜਿਹੜੇ ਕਹਿੰਦੇ ਸਾਡੇ ਬਿਨਾਂ ਪੱਤਾ ਨਹੀਂ ਝੁਲਦਾ, ਉਹਨਾਂ ਨੂੰ ਵੀ ਇੱਕ ਦਿਨ ਜਿਹੜੀ ਈਨ ਮੰਨਣੀ ਪਈ ਆ। ਸੋ ਆਪ ਦੀਆਂ ਜਿਹੜੀਆਂ ਅਸੀਂ ਬੇਨਤੀ ਕਰਦੇ ਆ, ਆਪਦੀ ਹੈਂਕੜਬਾਜ਼ੀ ਛੱਡ ਕੇ ਨਿਮਰਤਾ ਦੇ ਨਾਲ ਮੁਲਾਜ਼ਮਾਂ ਦੀਆਂ ਤੂੰ ਮੰਗਾਂ ਪੂਰੀਆਂ ਕਰਨ ਤੇ ਆ ਜਾ, ਨਹੀਂ ਤੇਰੇ ਨਾਲ ਜਿਹੜੀ ਹੋਊਗੀ ਉਹ ਖੇਤ ਪਏ ਗਧੇ ਨਾਲ ਨਹੀਂ ਹੁੰਦੀ ਹੋਣੀ ਜਿਹੜੀ ਤੇਰੇ ਨਾਲ ਮੁਲਾਜ਼ਮ ਕਰਨਗੇ। ਪੰਜਾਬ ਦੇ ਸਾਰੇ ਮੁਲਾਜ਼ਮ ਅੱਕੇ ਪਏ ਆ ਤੇਰੇ ਤੋਂ। ਜ਼ਿਆਦਾ ਸਮਾਂ ਨਹੀਂ ਹੈਗਾ, ਤੇਰਾਂ ਤਰੀਕ ਨੂੰ ਆਪਣਾ ਲੁਧਿਆਣੇ ਜਾਣਾ ਕਿਉਂ ਜ਼ਰੂਰੀ ਹੈ ਸਾਰੇ ਮੁਲਾਜ਼ਮਾਂ ਦਾ? ਉੱਥੇ ਮੰਗਾਂ ਤਾਂ ਸਾਡੇ ਕਮਿਸ਼ਨਰ ਸਾਹਿਬ ਨੇ ਸ਼ਾਇਦ ਸੋਲਾਂ ਜਾਂ ਸਤਾਰਾਂ ਮੰਗਾਂ ਬਣਾਈਆਂ ਜਿਹੜੀਆਂ ਉਸ ਮੁਜ਼ਾਹਰੇ ਦੇ ਵਿੱਚ ਉਚਾਰੀਆਂ ਜਾਣੀਆਂ ਵਾ। ਜਿਹੜੀਆਂ ਮੇਨ ਮੇਨ ਮੰਗਾਂ ਵਾ ਉਹਨਾਂ ਵੱਲ ਮੈਂ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦਾ, ਕਿਉਂਕਿ ਉਸ ਮੀਟਿੰਗ ਵਿੱਚ ਚੌਵੀ ਵਾਲੀ ਦੇ ਵਿੱਚ ਮੈਂ ਸ਼ਾਮਲ ਸੀ, ਉੱਥੇ ਜਿਹੜੀ ਐਕਸ਼ਨ ਕਮੇਟੀ ਮੀਟਿੰਗ ਹੋਈ ਆ। ਇੱਕ ਮੰਗ ਆ ਜਿਹੜੀ ਸਾਡੇ ਆਊਟਸੋਰਸ ਵਾਲੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨਾ, ਕੰਟਰੈਕਟਰ ਵਾਲੇ ਮੁਲਾਜ਼ਮਾਂ ਨੂੰ ਰੋਡਵੇਜ਼ ਦੇ ਵਿੱਚ ਪੱਕੇ ਕਰਨਾ। ਦੂਜੀ ਮੰਗ ਆ ਸਾਡਾ ਜਿਹੜਾ ਰੋਡਵੇਜ਼ ਦਾ ਚੌਵੀ ਸੱਤ ਪੱਟਾਂ ਦਾ ਬੱਸਾਂ ਦਾ ਫਲੀਟ ਸੀ, ਜੋ ਕਿ ਪਹਿਲਾਂ ਵੀ ਵੀ ਹੋਣਾ ਦਸ ਹਜ਼ਾਰ ਚਾਹੀਦਾ, ਪਰ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਸਾਡਾ ਇੱਕ ਵਾਰ ਚੌਵੀ ਸੱਤ ਤਾਂ ਪੂਰਾ ਕਰ ਦਿਓ, ਬੱਸਾਂ ਪੂਰੀਆਂ ਕਰਾਉਣੀਆਂ। ਇੱਕ ਮੰਗ ਆ ਉਹਦੇ 'ਚ ਜਿਹੜੀਆਂ ਸਾਡੇ ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ ਲੰਬਕੀਆਂ ਪਈਆਂ, ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਸਾਡਾ ਕੋਈ ਸਬ ਇੰਸਪੈਕਟਰ, ਸਾਡਾ ਕੋਈ ਇੰਸਪੈਕਟਰ ਪ੍ਰਮੋਟ ਨਹੀਂ ਕੀਤਾ ਸਾਡੇ ਮਹਿਕਮੇ ਨੇ। ਉਹ ਮੰਗ ਮੇਨ ਆ ਵੀ ਸਾਡੇ ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ ਸਮੇਂ ਸਿਰ ਕੀਤੀਆਂ ਜਾਣ।
ਇੱਕ ਮੰਗ ਉਹ 'ਚ ਆ ਬਈ ਜਿਹੜੇ ਸਾਡੇ ਡਰਾਈਵਰਾਂ ਨੂੰ ਦੂਹਰੀ ਸਜ਼ਾ ਮਿਲਦੀ ਆ ਤਿੰਨ ਸੌ ਚਾਰ ਏ ਦੇ ਤਹਿਤ, ਉਹਨੂੰ ਟਰਮੀਨੇਟ ਵੀ ਕੀਤਾ ਜਾਂਦਾ, ਉਹਨੂੰ ਸਜ਼ਾ ਵੀ ਹੁੰਦੀ ਆ, ਵੀ ਉਹਦਾ ਕੋਈ ਹੱਲ ਕੱਢਿਆ ਜਾਵੇ। ਸਾਡਾ ਮੁਲਾਜ਼ਮ ਤੀਹ ਸਾਲ ਸਰਵਿਸ ਕਰ ਜਾਂਦਾ ਵਾ, ਐਂਡ ਤੇ ਆ ਕੇ ਆਖਰੀ ਸਾਲ ਜਦੋਂ ਐਕਸੀਡੈਂਟ ਹੋ ਜਾਂਦਾ, ਉਹਨੂੰ ਸਜ਼ਾ ਹੋ ਜਾਂਦੀ ਹੈ, ਉਹਨੂੰ ਟਰਮੀਨੇਟ ਕਰਕੇ ਘਰੇ ਬਿਠਾ ਦਿੱਤਾ ਜਾਂਦਾ, ਉਹ ਆਪਦਾ ਕੋਈ ਵੀ ਹੱਕ ਲੈਣ ਤੋਂ ਵਾਂਝਾ ਹੋ ਜਾਂਦਾ ਵਾ। ਇਸ ਦੀ ਮਿਸਾਲ ਆਪਣੇ ਮਿਸਾਲ ਬਣੇ ਆ ਕੇਵਲ ਸਿੰਘ ਉਣੰਜਾ ਨੰਬਰ, ਜਿਨ੍ਹਾਂ ਦੇ ਰਿਟਾਇਰ ਹੋਣ 'ਚ ਡੇਢ ਸਾਲ ਰਹਿੰਦਾ ਸੀ, ਉਹਨੂੰ ਟਰਮੀਨੇਟ ਕਰਤਾ, ਵਿਚਾਰਾ ਆਪਦੇ ਹੱਕਾਂ ਤੋਂ ਵਾਂਝਾ ਹੋ ਕੇ ਘਰੇ ਚਲਿਆ ਗਿਆ। ਸੋ ਸਾਡੇ ਡਰਾਈਵਰ ਵੀਰਾਂ ਨਾਲ ਇਹ ਧੱਕਾ ਨਾ ਹੋਵੇ, ਉਹਨਾਂ ਨੂੰ ਉਹਨਾਂ ਦੀ ਜਿੰਨੀ ਸਰਵਿਸ ਕੀਤੀ ਆ ਉਹਦੇ ਬੈਨੀਫਿਟ ਉਦੋਂ ਤੱਕ ਦੇ ਦਿੱਤੇ ਜਾਣ। ਇੱਕ ਮੰਗ ਇਹਦੇ ਚ ਆ ਜਿਹੜੀਆਂ ਪ੍ਰਮੋਸ਼ਨਾਂ ਦੀ ਪਹਿਲਾਂ ਵੀ ਹੋ ਗਈ ਆ, ਜਿਹੜੇ ਆਪਾਂ ਕਹਿੰਦੇ ਆ ਵੀ ਗੱਲ ਕੀਤੀ ਸਾਡੇ ਸੀਨੀਅਰ ਲੀਡਰ ਨੇ ਵੀ ਮੁੱਖ ਸੇਵਾਦਾਰ ਦੀ, ਇਹ ਇਕੱਲੇ ਡੀਪੂਆਂ ਨੂੰ ਹੀ ਬੰਦ ਕੀਤੀ ਆ ਮੁੱਖ ਸੇਵਾਦਾਰ ਦੀ ਪਦਵੀ। ਅੱਜ ਤੋਂ ਇੱਕ ਮਹੀਨਾ ਪਹਿਲਾਂ ਹੈੱਡ ਆਫਿਸ ਆਪਣਾ ਇੱਕ ਬੰਦਾ ਮੁੱਖ ਮੁੱਖ ਸੇਵਾਦਾਰ ਪ੍ਰਮੋਟ ਹੋਇਆ, ਮੈਂ ਉਹਦੇ ਲੱਡੂ ਖਾ ਕੇ ਆਇਆ ਉੱਥੇ। ਡੀਪੂਆਂ ਦੇ ਵਿੱਚ ਕਹਿੰਦੇ ਕੋਈ ਪੋਸਟ ਨਹੀਂ, ਹੈੱਡ ਆਫਿਸ ਦੇ ਵਿੱਚ ਇਹ ਪੋਸਟ ਉਹਨਾਂ ਨੇ ਮੁੱਖ ਸੇਵਾਦਾਰ ਪ੍ਰਮੋਟ ਕੀਤਾ ਵਾ ਆਪਣਾ ਟਰਾਂਸਪੋਰਟ ਦੇ ਡਿਪਾਰਟਮੈਂਟ ਦੇ ਵਿੱਚ। ਸੋ ਸਾਡੇ ਵਰਕਰਾਂ ਦੇ ਨਾਲ ਡੀਪੂਆਂ ਦੇ ਵਰਕਰਾਂ ਦੇ ਹੈੱਡ ਆਫਿਸ ਦਾ ਸਾਡੇ ਨਾਲ ਵਰਕ ਵਿਤਕਰਾ ਕੀਤਾ ਜਾਂਦਾ ਵਾ। ਅਸੀਂ ਕਹਿੰਦੇ ਆ ਵੀ ਜਿਹੜੀ ਸਾਡੀ ਸੀਨੀਅਰਟੀ ਆ ਮੁੱਖ ਦਫ਼ਤਰ ਦੀ ਤੇ ਡੀਪੂ ਦੇ ਜਿਹੜੇ ਸਾਡੇ ਹੈਗੇ ਆ ਕਲਰਕ, ਉਹਨਾਂ ਦੀ ਸੀਨੀਅਰਟੀ ਇੱਕ ਹੀ। ਇਹ ਜਿਹੜੀਆਂ ਮੰਗਾਂ ਨੂੰ ਲੈ ਕੇ ਡਰਾਈਵਰਾਂ, ਕੰਡਕਟਰਾਂ, ਵਰਕਸ਼ਾਪ ਦੀਆਂ ਮੰਗਾਂ ਉਹ 'ਚ ਰੱਖੀਆਂ ਗਈਆਂ ਵਾ ਵੀ ਜਿਹੜੀਆਂ ਸਾਡੀਆਂ ਵਰਕਸ਼ਾਪ ਦੇ ਵਿੱਚ ਪੱਕੇ ਤੌਰ ਤੇ ਅਸਾਮੀਆਂ ਜਿਹੜੀਆਂ ਬਹੁਤ ਚਿਰ ਤੋਂ ਭਰੀਆਂ ਨਹੀਂ ਜਾ ਰਹੀਆਂ ਵਾ, ਸਿਰਫ ਆਊਟਸੋਰਸ ਦੇ ਤੌਰ ਤੇ ਅਸੀਂ ਭਰ ਰਹੇ ਆ, ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ। ਵਰਕਸ਼ਾਪ ਦੇ ਵਿੱਚ ਕੰਡਕਟਰ ਡਰਾਈਵਰ ਸਟਾਫ ਦੇ ਵਿੱਚ ਪੱਕੀ ਭਰਤੀ ਕੀਤੀ ਜਾਵੇ, ਕੰਟਰੈਕਟ ਦੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ, ਤਾਂ ਜੋ ਆਪਾਂ ਜਿਹੜਾ ਰੋਡਵੇਜ ਮਹਿਕਮੇ ਨੂੰ ਬਚਾ ਸਕੀਏ। ਰੋਡਵੇਜ ਮਹਿਕਮੇ ਨੂੰ ਬਚਾਉਣਾ ਇਕੱਲੀ ਸਾਡੀ ਲੋੜ ਨਹੀਂ, ਇਹ ਸਾਡੇ ਜਿਹੜੇ ਆਸੇ-ਪਾਸੇ ਲੋਕ, ਸਾਡੇ ਰਹਿਣ ਵਾਲੇ ਹੋਰ ਵੀ ਭਾਈਚਾਰੇ ਨੂੰ ਲੋੜ ਆ। ਜੇ ਤਾਂ ਰੋਡਵੇਜ ਖਤਮ ਹੋ ਗਈ, ਜਿਹੜੀਆਂ ਸਹੂਲਤਾਂ ਮਿਲਦੀਆਂ ਵਿਦਿਆਰਥੀਆਂ ਨੂੰ, ਨੇਤਰਹੀਣਾਂ ਨੂੰ, ਕੈਂਸਰ ਮਰੀਜ਼ਾਂ ਨੂੰ, ਕੁੱਲ ਮਿਲਾ ਕੇ ਬਾਰਾਂ ਤੇਰਾਂ ਕੈਟਾਗਰੀਆਂ ਬਣ ਜਾਂਦੀਆਂ ਵਾ, ਉਹ ਸਾਰਿਆਂ ਦੀਆਂ ਸਹੂਲਤਾਂ ਬੰਦ ਹੋ ਜਾਣਗੀਆਂ। ਜਿੱਥੇ ਰੋਡਵੇਜ ਖੜ ਗਈ ਤਾਂ ਫਿਰ ਪ੍ਰਾਈਵੇਟ ਵਾਲੇ ਸਾਰਿਆਂ ਛੱਤਰ ਲਾ ਲਾ ਕੇ ਬੱਸ ਦੇ ਵਿੱਚ ਚੜਾਇਆ ਕਰਨਗੇ, ਛੱਤਰ ਲਾ ਲਾਹਿਆ ਕਰਨਗੇ। ਸੋ ਮੁਲਾਜ਼ਮ ਵੀਰੋ, ਜਿਹੜੇ ਰਿਟਾਇਰੀ ਵੀਰ ਆ ਉਹ ਤਾਂ ਸਾਡੇ ਨਾਲ ਜਾ ਰਹੇ ਆ, ਪਰ ਦੁੱਖ ਦੀ ਗੱਲ ਇਹ ਹੋ ਰਹੀ ਆ ਬਈ ਸਾਡੇ ਜਿਹੜੇ ਮੌਜੂਦਾ ਮੁਲਾਜ਼ਮ ਆ ਇੱਕਾ ਦੁੱਕਾ ਡਿਪੋ ਨੂੰ ਛੱਡ ਕੇ ਸੰਘਰਸ਼ਾਂ ਦੇ ਵਿੱਚ ਆਉਣ ਤੋਂ ਕਿਨਾਰਾ ਕਰ ਰਹੇ ਆ। ਇਹ ਗੱਲ ਉਸ ਦਿਨ ਮੀਟਿੰਗ ਦੇ ਵਿੱਚ ਵੀ ਮੁੱਖ ਤੌਰ ਤੇ ਉੱਭਰ ਕੇ ਸਾਹਮਣੇ ਆਈ। ਉੱਥੇ ਹਰੇਕ ਬੰਦੇ ਪੁਰਾਣੇ ਨੇ ਇਹ ਕਿਹਾ ਵੀ ਜਿਹੜੇ ਸਾਡੇ ਡੈਥ ਕੇਸ ਵਾਲੇ ਮੁਲਾਜ਼ਮ ਆ ਉਹ ਕਿਸੇ ਵੀ ਧਰਨਿਆਂ ਮੁਜ਼ਾਹਰਿਆਂ ਨੂੰ ਜਾਂ ਪ੍ਰੋਟੈਸਟਾਂ ਨੂੰ ਤਰਜੀਹ ਨਹੀਂ ਦੇ ਰਹੇਗੇ। ਇਹ ਇੱਕ ਤਰ੍ਹਾਂ ਦੀ ਲਾਹਨਤ ਆ ਆਪਣੇ ਉੱਪਰ, ਜਿੰਨੇ ਡੈਥ ਕੇਸ ਵਾਲੇ ਖੜੇ ਆ ਇੱਥੇ ਆਪਾਂ।
ਆਪਾਂ ਨੇ ਸਾਰਿਆਂ ਦੇ ਵਿਚਾਰ ਸੁਣੇ ਆ। ਵਿਚਾਰ ਸੁਣਨ ਦੇ ਬਾਅਦ ਚੋਂ ਪਤਾ ਲੱਗਾ ਕਿ ਉਹਨਾਂ ਦੀ ਕਿਹੜੀਆਂ-ਕਿਹੜੀਆਂ ਮੰਗਾਂ। ਉਹਨਾਂ ਨੇ ਤੇਰਾਂ ਤਰੀਕ ਦੀ ਜਿਹੜੀ ਰੈਲੀ ਹੈਗੀ ਆ, ਉਹਦੇ ਲਈ ਲੁਧਿਆਣਾ ਵਿਖੇ ਜਿਹੜੇ ਇਕੱਠ ਕਰਨ ਦੇ ਸੰਬੰਧ ਵਿੱਚ ਇਹਨਾਂ ਨੇ ਗੇਟ ਰੈਲੀ ਕੀਤੀ ਆ। ਸਾਰੇ ਹੀ ਵਰਕਰਾਂ ਨੂੰ ਉਹਨਾਂ ਨੇ ਅਪੀਲ ਕੀਤੀ ਆ ਕਿ ਵੱਧ ਚੜ੍ਹ ਕੇ ਉੱਥੇ ਹਿੱਸਾ ਲਓ ਤਾਂ ਜੋ ਕਿ ਸਰਕਾਰ ਦੇ ਕੰਨ ਤੋਂ ਜੂੰ ਸਰਕ ਸਕੇ।